ਉਹਨੇ ਉਹ ਲੱਕੜਾਂ ਵੱਢ ਲਈਆਂ, ਬਾਜ਼ਾਰ ਵਿੱਚ ਆ ਕੇ ਵੇਚੀਆਂ, ਥੋੜ੍ਹੇ ਪੈਸੇ ਵੱਧ ਮਿਲ ਗਏ। ਮਨ ਅੰਦਰ ਵਿਸ਼ਵਾਸ ਆ ਗਿਆ ਕਿ ਫਕੀਰ ਕਰਾਮਾਤੀ ਹੈ, ਇਹਨੂੰ ਪਤਾ ਸੀ ਕਿ ਅੱਗੇ ਲੱਕੜਾਂ ਕੀਮਤੀ ਨੇ, ਅੱਜ ਪੈਸੇ ਵੱਧ ਮਿਲੇ ਨੇ, ਮੈਂ ਤੇ ਅੱਗੇ ਇੰਨਿਆਂ ਸਾਲਾਂ ਵਿੱਚ, 10-20 ਸਾਲਾਂ 'ਚ ਆਇਆ ਹੀ ਨਹੀਂ ਇੱਧਰ। ਉਹ ਫਕੀਰ ਫਿਰ ਮਿਲਿਆ ਥੋੜ੍ਹੇ ਦਿਨਾਂ ਬਾਅਦ। ਉਹਨੇ ਕਿਹਾ, ਭਾਈ ਤੂੰ ਫਿਰ ਅਜੇ ਉੱਥੇ ਦਾ ਉੱਥੇ ਹੈ, ਥੋੜ੍ਹਾ ਹੋਰ ਅੱਗੇ ਜਾ, ਤੈਨੂੰ ਕਿਹਾ ਸੀ ਅੱਗੇ ਜਾ। ਉਹਨੇ ਉਸ ਫਕੀਰ ਦੇ ਬਚਨਾਂ ਨੂੰ ਫਿਰ ਉਸੇ ਤਰ੍ਹਾਂ ਮੰਨ ਕੇ ਹੋਰ ਅੱਗੇ ਚਲਾ ਗਿਆ। ਕਹਿੰਦੇ ਹਨ ਇੱਕ ਜੰਗਲ ਦਾ ਪਾਸਾ ਲੰਘਿਆ, ਬੜਾ ਹੈਰਾਨ ਹੋਇਆ, ਹੁਣ ਤਾਂ ਚੰਦਨ ਦੀਆਂ ਲੱਕੜਾਂ ਦਿਸਣ ਲੱਗ ਪਈਆਂ। ਚੰਦਨ ਦੇ ਵਿੱਚੋਂ ਦਰਖਤ ਮਿਲੇ, ਉਹਨੇ ਵੱਢ ਲਏ, ਰੋਜ਼ ਲਿਆ ਕੇ ਵੱਢ ਕੇ ਬਾਜ਼ਾਰ ਵੇਚਦਾ, ਲੱਖਾਂ ਰੁਪਈਆ ਉਸਨੇ ਕਮਾ ਲਿਆ। ਉਹ ਜਿਵੇਂ ਜਿਵੇਂ ਅੱਗੇ ਵੱਢਦਾ ਗਿਆ, ਚੰਦਨ ਦੇ ਦਰਖਤ ਵੇਚ ਕੇ ਉਹ ਤਾਂ ਅਮੀਰ ਹੋ ਗਿਆ। ਹੁਣ ਉਸ ਦੇ ਬਾਹਰਲੇ ਹਾਲਾਤ ਬਦਲ ਗਏ, ਅਮੀਰ ਹੋ ਗਿਆ, ਘਰ ਵੀ ਬਦਲ ਲਿਆ, ਸਭ ਕੁਝ ਬਦਲ ਲਿਆ। ਹੁਣ ਇੱਕ ਅੱਧਾ ਨੌਕਰ ਵੀ ਨਾਲ ਲਿਆਉਂਦਾ। ਤੇ ਸਾਧ ਸੰਗਤ, ਜਦੋਂ ਉਹਦਾ ਕਾਰੋਬਾਰ ਵੱਧ ਗਿਆ, 5-7 ਸਾਲ ਗੁਜ਼ਰ ਗਏ, ਫਕੀਰ ਬਾਜ਼ਾਰ ਵੱਲ ਆਇਆ ਤਾਂ ਉਸ ਦਾ ਬਹੁਤ ਵੱਡਾ ਕਾਰੋਬਾਰ। ਉਹਨੇ ਨੌਕਰ ਚਾਕਰ ਰੱਖੇ ਨੇ, ਵੱਡੇ ਢਾਲ ਲੱਕੜ ਦੇ ਲਾਏ ਨੇ। ਪਹਿਲਾਂ ਉਹ ਕਿਸੇ ਦੇ ਢਾਲ ਤੇ ਲੱਕੜਾਂ ਵੇਚਦਾ ਸੀ, ਹੁਣ ਲੋਕੀ ਉਹਦੇ ਢਾਲ ਤੇ ਵੇਚਦੇ ਨੇ। ਜਦੋਂ ਫਕੀਰ ਨੇ ਵੇਖਿਆ, ਉਹ ਸ਼ਾਹੂਕਾਰ ਸੱਜਣ ਨੇ ਵੀ ਵੇਖਿਆ, ਉਹਨੇ ਕਿਹਾ, ਇਸੇ ਫਕੀਰ ਦੇ ਬਚਨਾਂ ਕਰਕੇ ਮੈਨੂੰ ਚੰਦਨ ਦੀ ਲੱਕੜ ਲੱਭੀ, ਮੈਂ ਕਰੋੜਾਂਪਤੀ ਹੋ ਗਿਆ। ਉੱਠ ਕੇ ਅਦਬ ਸਤਿਕਾਰ ਕੀਤਾ, ਮਹਾਂਪੁਰਸ਼ੋ ਆਓ, ਚਰਨ ਪਾਓ, ਜਲ ਪਾਣੀ ਛਕੋ, ਤੁਹਾਡੇ ਬਚਨਾਂ ਕਰਕੇ ਤਾਂ ਮੈਂ ਅਮੀਰ ਹੋਇਆ, ਤੁਹਾਡੇ ਕਰਕੇ ਤਾਂ ਅੱਜ ਮੈਂ ਐਡਾ ਵੱਡਾ ਸ਼ਾਹੂਕਾਰ ਬਣ ਗਿਆ। ਤੁਸੀਂ ਕਿਹਾ ਸੀ ਅੱਗੇ ਜਾ, ਅੱਗੇ ਫਿਰ ਮੈਨੂੰ ਚੰਦਨ ਦੀਆਂ ਲੱਕੜਾਂ ਦਾ ਜੰਗਲ ਮਿਲ ਗਿਆ, ਮੈਂ ਤਾਂ ਚੰਦਨ ਵੇਚ ਵੇਚ ਕੇ ਕਰੋੜਾਂਪਤੀ ਹੋ ਗਿਆ।